ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿੱਦਾਂ ਆਪਾਂ ਡੇਲੀ ਆਪਣੇ ਜਿਹੜੇ ਸੂਟ ਰੈਡੀ ਕਰਦੇ ਹਾਂ, ਉਹ ਵਾਲੀ ਵੀਡੀਓ ਲੈ ਕੇ ਆਉਂਦੇ ਹਾਂ। ਅੱਜ ਵੀ ਸੇਮ ਹੀ ਵੀਡੀਓ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, Bajwa Boutique ਵਾਲੇ ਚੈਨਲ ਨੂੰ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ, ਉਹਦਾ ਜਲਦੀ ਤੋਂ ਜਲਦੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਜੀ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰ ਦੇਣਾ ਐਂਡ ਭੈਣੋ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ। ਇਸ ਚੀਜ਼ ਨਾਲ ਸਾਡਾ ਵੀ ਜਿਹੜਾ ਹੌਸਲਾ ਵੱਧਦਾ ਜੀ। ਚਲੋ ਜੀ, ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਅੱਜ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ ਆਉਣੇ ਆ। ਜਿਹੜੇ ਆਪਾਂ ਅੱਜ ਵਾਲੇ ਸੂਟ ਰੈਡੀ ਕੀਤੇ ਆ, ਇਹ ਸੂਟ ਆਪਾਂ ਨੇ ਪਹਿਲਾਂ ਵੀ ਬਹੁਤ ਵਾਰ ਰੈਡੀ ਕਰ ਚੁੱਕੇ ਆ, ਰਿਪੀਟ ਦੇ ਉੱਪਰ ਫਿਰ ਰੈਡੀ ਕੀਤੇ ਆ। ਬਹੁਤ ਹੀ ਸਿੰਪਲ ਸੋਬਰ ਜਿਹੇ ਜਿਹੜੇ ਵਾਲੇ ਸੂਟ ਆਪਾਂ ਨੇ ਰੈਡੀ ਕੀਤੇ ਆ ਜੀ। ਇੱਕ ਵਾਰ ਸੂਟ ਤੁਹਾਨੂੰ ਦਿਖਾ ਦਿੰਦੇ ਹੈਗੇ। ਇਹ ਵਾਲੇ ਸਾਰੇ ਸੂਟ ਆਪਾਂ ਨੇ ਰੈਡੀ ਕੀਤੇ ਆ। ਇਹਦੇ ਵਿੱਚੋਂ ਆਪਾਂ ਨੇ ਟੂ ਸੂਟ ਆ ਜਿਹੜੇ ਡਿਸਪੈਚ ਕਰਤੇ ਤੇ ਕੁਝ ਕੁ ਸੂਟ ਆਪਣੇ ਕੋਲ ਨੇ, ਉਹਨਾਂ ਦੀ ਪ੍ਰੋਪਰ ਤੁਹਾਡੇ ਨਾਲ ਜਿਹੜੀ ਸਾਰੀ ਮੈਂ ਡਿਟੇਲ ਸ਼ੇਅਰ ਕਰਦੀ ਹਾਂ ਜੀ। ਇਹ ਆਪਾਂ ਨੇ ਸੇਮ ਐਜ਼ ਮਾਡਲ ਵਾਲਾ ਕਲਰ ਹੀ ਲਿਆ ਜੀ ਤੇ ਤੁਹਾਨੂੰ ਇੱਕ ਵਾਰ ਓਪਨ ਕਰਕੇ ਦਿਖਾ ਦਿੰਦੇ ਹਾਂ। ਇਹਦੇ ਜਸਟ ਕੀ ਹੈ, ਨੈਕ ਦੇ ਉੱਪਰ ਆਪਾਂ ਨੇ ਜਿਹੜੇ ਫੈਬਰਿਕ, ਪਹਿਲਾਂ ਤਾਂ ਜਿਹੜੀ ਫਸਟਲੀ ਆਪਾਂ ਨੇ ਫੈਬਰਿਕ ਯੂਜ਼ ਕੀਤੀ ਹੈ, ਇਹ ਭੈਣ ਨੇ ਰਾਮਟੈਕਸ ਦੀ ਕੈਮਰਿਕ ਕਾਟਨ ਯੂਜ਼ ਕਰਵਾਈ ਹੈਗੀ। ਐਂਡ ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਜਿਹੜਾ ਕੰਮ ਕੀਤਾ ਹੈਗਾ। ਇਹ ਵਾਲਾ ਨੈਕ ਦੇ ਉੱਪਰ ਕੰਮ ਆ ਗਿਆ, ਨੈਕ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਟਮ ਨਾਲ ਦਾ ਕਲਰ ਯੂਜ਼ ਕਰਕੇ ਆਪਾਂ ਨੇ ਜਿਹੜਾ ਕੰਮ ਕੀਤਾ। ਇੱਕ ਵਾਰ ਮੈਂ ਨੈਕ ਤੇ ਆਪਣੇ ਤੇ ਲਗਾ ਕੇ ਵੀ ਦਿਖਾ ਦਿੰਦੀ ਹਾਂ। ਲਓ ਜੀ, ਬਹੁਤ ਹੀ ਪਿਆਰਾ ਜਿਹੜਾ ਬਣ ਕੇ ਇਹ ਵਾਲਾ ਸੂਟ ਰੈਡੀ ਹੁੰਦਾ, ਸਿੰਪਲ ਸੋਬਰ ਜਿਹਾ। ਇਹਦੀ ਜਿਹੜੇ ਸਲੀਵਸ ਤੇ ਕਿਵੇਂ ਦਾ ਕੰਮ ਹੋਇਆ ਹੋਇਆ, ਆਪਾਂ ਤੁਹਾਨੂੰ ਬਾਹਾਂ ਦਾ ਕੰਮ ਵੀ ਦਿਖਾਉਣੇ ਆ ਜੀ। ਇਹ ਆ ਗਏ, ਇਹਦੇ ਨੈਕ ਆ ਗਿਆ, ਨੈਕ ਦੇ ਉੱਪਰ ਵੀ ਬਹੁਤ, ਨੈਕ ਦਾ ਕੰਮ ਤੁਹਾਨੂੰ ਦਿਖਾਈ ਦਿੱਤਾ। ਇਹ ਆ ਗਈ ਜੀ ਬਾਟਮ ਆ ਗਈ ਜਿਹੜੀ ਇਹ ਵਾਲੀ ਆ ਗਈ, ਇਹ ਆ ਗਈ ਬਾਟਮ ਆ ਗਈ। ਤੁਸੀਂ ਦੇਖ ਸਕਦੇ ਹੋ ਬਾਟਮ ਦੇ ਉੱਪਰ ਵੀ, ਬਾਟਮ ਜਿਹੜੀ ਮੈਚਿੰਗ ਬਾਟਮ ਲਗਾਈ ਹੋਈ ਆ, ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਇਸ ਦੇ ਵਿੱਚ ਜਿਹੜਾ ਇਹਦੇ ਬਾਹਾਂ ਦਾ ਕੰਮ ਆ ਗਿਆ ਜੀ, ਇਹ ਬਾਹਾਂ ਦੇ ਉੱਪਰ ਕੰਮ ਕੀਤਾ ਹੈ। ਬਾਹਾਂ ਦੇ ਉੱਪਰ ਆਪਣੇ ਐਵੇਂ ਦੇ ਦੋ ਜਿਹੜੇ ਨੈਕ ਵਾਲੇ ਫਲਾਵਰ ਆ, ਸੇਮ ਐਸ ਟੀ ਜਿਹੜਾ ਆਹ ਵਾਲਾ ਫਲਾਵਰ ਆ ਨੈਕ ਤੇ ਬਣਿਆ ਹੋਇਆ ਆਪਾਂ ਨੇ, ਸੇਮ ਐਸ ਟੀਜ਼ ਆਪਾਂ ਨੇ ਜਿਹੜਾ ਬਾਹਾਂ ਦੇ ਉੱਪਰ ਬਣਾਇਆ। ਇਹ ਫੈਬਰਿਕ ਮੇਰੀ ਭੈਣ ਆਪਣਾ ਦੇ ਕੇ ਗਏ ਸੀ। ਹੁਣ ਵਨ ਬਾਏ ਵਨ ਤੁਹਾਨੂੰ ਸਾਰੇ ਸੂਟਾਂ ਦੇ ਅਸੀਂ ਪ੍ਰਾਈਸ ਵੀ ਕਲੀਅਰ ਕਰ ਦੇਣੀ ਹੈ ਜੀ। ਇਹ ਜਿਹੜਾ ਫਸਟ ਸੂਟ ਆਪਾਂ ਨੇ ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ, ਇਹਦਾ ਜਿਹੜਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਰਹੂਗਾ ਜੀ 1200 ਰੁਪਏ ਦੇ ਵਿੱਚ। ਇਹ ਵਾਲਾ ਸੂਟ ਰੈਡੀ ਟੂ ਡਿਸਪੈਚ ਹੈਗਾ। ਸੈਕਿੰਡ ਸੂਟ ਆ ਜਿਹੜਾ, ਇਹਦੇ ਵਿੱਚ ਸੇਮ ਆ, ਇਹ ਵੀ ਸੇਮ ਕਲਰ ਕੰਬੀਨੇਸ਼ਨ ਆ, ਸੇਮ ਫੈਬਰਿਕ ਆ। ਪ੍ਰਾਈਸ ਜਿਹੜਾ ਇਹਦਾ ਵੀ ਸੇਮ ਹੀ ਪ੍ਰਾਈਸ ਰਹੂਗਾ ਜੀ।
ਐਂਡ ਥਰਡ ਵਨ ਸੂਟ ਆ ਗਿਆ ਜੀ, same fabric, same price. Fourth one ਆ ਗਿਆ ਜੀ, ਜਾਵਰਜੱਟ ਦਾ ਸੂਟ ਆ। ਪ੍ਰਾਈਸ ਜਿਹੜਾ ਰਹੂਗਾ ਆਪਣਾ ਸੇਮ ਹੀ ਰਹੂਗਾ ਇਹਦਾ ਵੀ, ਕਿਉਂਕਿ ਜਾਵਰਜੱਟ ਜਿਹੜੀ ਲਗਾਈ ਹੋਈ, ਇੱਕ ਵਾਰ ਫੈਬਰਿਕ ਕਲੋਜ਼ ਤੋਂ, ਬਹੁਤ ਹੀ ਸੌਫਟ ਜਿਹਾ ਸਟੱਫ ਲਗਾਇਆ ਹੋਇਆ ਹੈਗਾ, ਬਿਲਕੁਲ ਲਾਈਟ weight ਹੈ ਜਿਹੜਾ ਸਟੱਫ ਹੈਗਾ। ਇਹ ਆਪਾਂ ਨੂੰ ਫੈਬਰਿਕ ਭੈਣ ਆਪਣਾ ਦੇ ਕੇ ਗਏ ਸੀ, ਆਪਾਂ ਨੇ ਕੀ ਹੈ ਜਸਟ ਉਹਨਾਂ ਨੂੰ ਵਰਕ ਕਰਕੇ ਦਿੱਤਾ ਜੀ। ਇਹ ਫੈਬਰਿਕ ਕਸਟਮਰ ਸਾਨੂੰ ਖੁਦ ਆਪਣਾ ਦੇ ਕੇ ਗਏ ਸੀ, ਅਸੀਂ ਉਹਨਾਂ ਨੂੰ ਵਰਕ ਕਰਕੇ ਦਿੱਤਾ ਗਾ। ਇਸ ਤੋਂ ਇਲਾਵਾ ਜੇ ਕੋਈ ਮੇਰੀ ਭੈਣ ਕਾਟਨ ਦੇ ਸੂਟ ਜਿਹੜੇ ਸਾਡੇ ਡਿਸਕਾਊਂਟ ਤੇ ਲਾਉਣੇ ਨੇ, ਉਹਨਾਂ ਦੇ ਵਿੱਚ ਆਪਣੇ ਕੋਲੇ ਇਹ ਪੀਸ ਜਿਹੜੇ ਰਹਿੰਦੇ ਨੇਗੇ, ਅਗਰ ਤੁਸੀਂ ਕੋਈ ਵੀ ਲੈਣਾ ਚਾਹੁੰਦੇ ਹੋ ਤਾਂ ਇਹ 999 ਦੇ ਵਿੱਚ ਆਪਣੇ ਕੋਲੇ ਜਿਹੜੇ ਸਾਰੇ ਰੈਡੀ ਟੂ ਡਿਸਪੈਚ ਨੇ ਜੀ। 999 ਦੇ ਵਿੱਚ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਲਾਈਕ ਜਿੱਦਾਂ ਕਿ ਇਹ ਵਾਲਾ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਹੈਗਾ ਗਾ ਸਟੱਫ ਹੈਗਾ, ਚੈੱਕ ਕਰੋ ਸਟੱਫ ਵੀ ਬਹੁਤ ਵਧੀਆ ਸਟੱਫ ਦੇ ਉੱਪਰ ਇਹ ਵਾਲਾ ਸੂਟ ਜਿਹੜਾ ਰੈਡੀ ਹੋਇਆ ਸਮੇਤ ਵਰਕ। ਇਹ ਵੀ ਸੂਟ ਆਪਣਾ 999 ਦੇ ਵਿੱਚ ਜਿਹੜਾ ਰੈਡੀ ਟੂ ਡਿਸਪੈਚ ਆ। ਬਾਕੀ ਤੁਸੀਂ ਭੈਣੋ ਆਪਣਾ ਡਿਜ਼ਾਈਨ ਭੇਜ ਕੇ ਸਾਡੇ ਕੋਲ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣਾ ਡਿਜ਼ਾਈਨ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੀਤੇ ਸੂਟਾਂ 'ਚੋਂ, ਰੈਡੀ ਕੀਤੇ ਸੂਟਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਨੰਬਰ ਮੈਂਸ਼ਨ ਕਰ ਦਾਂਗੀ ਜੀ। 9855462231 ਵਾਲੇ ਨੰਬਰ 'ਤੇ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। 9854562231 ਵਾਲੇ ਨੰਬਰ 'ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਉਸ ਨੰਬਰ ਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਜਿਹੜਾ ਵੀ ਕੋਈ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਜਾਂ ਆਪਣਾ ਫੈਬਰਿਕ ਭੇਜ ਕੇ ਕੋਈ ਵੀ ਸੂਟ ਸਾਡੇ ਕੋਲੋਂ ਜਿਹੜਾ ਤਿਆਰ ਕਰਵਾਉਣਾ ਚਾਹੁੰਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਐਂਡ ਕਿਸੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਵਾਲੀ ਵੀਡੀਓ ਨੂੰ ਕੀ ਕਰ ਦੇਣਾ, ਲਾਈਕ ਸ਼ੇਅਰ ਕਰ ਦੇਣਾ ਐਂਡ ਚੈਨਲ ਨੂੰ ਕੀ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ ਜੀ।